ਜਥੇਦਾਰ ਸਾਹਿਬ ਨੇ ਸਾਰਾ ਕੁਝ ਲੋਕਾਂ ਦੇ ਸਾਹਮਣੇ ਡਿਸਕਲੋਜ਼ ਕਰਤਾ। ਉਹ ਜੋ ਜੋ ਸੁਖਬੀਰ ਮੰਨਿਆ ਹੈ ਗਲਤੀਆਂ, ਉਹ ਐਕਚੁਅਲੀ ਉਹ ਗਲਤੀਆਂ ਨਹੀਂ ਹੈ, ਉਹ ਗੁਨਾਹ ਹੈ, ਨਾ ਬਖਸ਼ਣਯੋਗ ਹੈ। ਤੇ ਉਹ ਗੁਨਾਹ ਹੈ ਜਿਹੜੇ ਤੇ ਅਕੋਰਡਿੰਗ ਟੂ ਗੁਨਾਹ ਸਜ਼ਾ ਨਹੀਂ ਜਥੇਦਾਰ ਸਾਹਿਬ ਨੇ ਦਿੱਤੀ। ਉਹ ਸਜ਼ਾ ਨਾ ਦੇਣਾ ਹੀ ਮੇਨ ਕਾਜ਼ ਹੈ ਜਿਹੜੀ ਇਹ ਸਾਰੀ ਹੈਪਨਿੰਗ ਹੋਈ ਹੈ, ਕਿਉਂਕਿ ਲੋਕਾਂ ਦੇ ਮਨਾਂ 'ਚ ਗੁੱਸਾ ਬਹੁਤ ਹੈ ਬਈ ਇਹ ਇੰਨੇ ਵੱਡੇ ਗੁਨਾਹ ਮੰਨ ਗਿਆ ਤੇ ਜਥੇਦਾਰ ਸਾਹਿਬ ਨੇ ਸਜ਼ਾ ਕੋਈ ਸੁਣਾਈ ਨਹੀਂ, ਕਿਉਂਕਿ ਪੋਲੀਟੀਕਲ ਸਜ਼ਾ ਨਹੀਂ ਸੁਣਾਈ, ਸਿਰਫ ਇੱਕ ਧਾਰਮਿਕ ਸਜ਼ਾਵਾਂ ਸੁਣਾਤੀਆਂ। ਤੇ ਇਹੀ ਮੇਨ ਕਾਰਨ ਹੈ ਜਿਹੜਾ ਸਾਰਾ ਕੁਝ ਹੋਇਆ ਬਈ ਇਹਨਾਂ ਦੇ ਗੁਨਾਹ ਬਹੁਤ ਵੱਡੇ ਹੈ, ਨਾ ਬਖਸ਼ਣਯੋਗ ਹੈ। ਤੇ ਜਿਹੜੀਆਂ ਗੱਲਾਂ ਸ਼ੁਰੂ ਤੋਂ ਸਿੱਖ ਕੌਮ ਦੇ ਨੁਮਾਇੰਦੇ ਕਹਿੰਦੇ ਸੀ ਵੀ ਇਹ ਪਰਿਵਾਰ ਨੇ ਇਹ ਕੀਤਾ ਹੈ, ਤੇ ਜਿਹੜੇ ਬਾਦਲ ਦਲ ਦੇ ਸਪੋਰਟਰ ਸੀ ਉਹ ਐਂ ਕਹਿੰਦੇ ਸੀ ਜੀ ਬਾਦਲ ਸਾਹਿਬ ਇਹ ਨਹੀਂ ਕਰ ਸਕਦੇ, ਤੇ ਉਹ ਅੱਜ ਉਹ ਸਾਰੇ ਬਾਦਲ, ਵੱਡੇ ਬਾਦਲ ਸਾਹਿਬ ਦਾ ਬੇਟਾ ਮੰਨ ਗਿਆ ਤੇ ਪੰਥ ਰਤਨ ਵੀ ਵਾਪਸ ਲੈ ਲਿਆ ਹੈ। ਇਸ ਲਈ ਕੌਮ ਹੁਣ ਹੋਸ਼ 'ਚ, ਹਲੇ ਵੀ ਜੇ ਹੁਣ ਵੀ ਜਾਗ ਜਾਵੇ ਤਾਂ ਵੀ ਬਹੁਤ ਵੱਡੀ ਗੱਲ ਹੈ। ਖੈਰ ਹੁਣ ਤਾਂ ਜਾਗੀ ਵੀ ਹੋਈ ਹੈ, ਇਹਨਾਂ ਨੂੰ ਨਹੀਂ ਵੋਟ ਪੈਂਦੀ, ਲੋਕੀ ਨਹੀਂ ਸਾਥ ਦੇ ਰਹੇ ਇਹਨਾਂ ਦਾ, ਤੇ ਅੱਗੇ ਵੀ ਐਵੇਂ ਚੱਲਣ, ਕੌਮ ਐਵੇਂ ਚੱਲੇ, ਇਹਨਾਂ ਤੋਂ ਸੁਚੇਤ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਦਰਬਾਰ ਸਾਹਿਬ ਵਿਖੇ ਜਿਹੜਾ ਸੁਖਬੀਰ ਸਾਹਿਬ ਦੇ ਉੱਤੇ ਹਮਲਾ ਹੋਇਆ, ਬਹੁਤ ਹੀ ਨਿੰਦਣਯੋਗ ਹੈ। ਜਿੱਥੇ ਸੁਖਬੀਰ ਅੱਜ ਆਪਣੀਆਂ ਧਾਰਮਿਕ ਮਰਿਆਦਾਵਾਂ ਦਾ ਖਿਆਲ ਕਰਦੇ ਹੋਏ ਅੱਜ ਉਹ ਆਪਣਾ ਤਨਖਾਹ ਜਾਂ ਘੋਸ਼ਿਤ ਹੋਣ ਤੋਂ ਬਾਅਦ ਆਪਣੀ ਸਜ਼ਾ ਭੁਗਤ ਰਿਹਾ ਸੀ, ਔਰ ਉੱਥੇ ਹੀ ਜਿਹੜੇ ਕੁਝ ਲੋਕ ਜਿਹੜੇ ਸਿੱਖ ਮਰਿਆਦਾਵਾਂ ਦੇ ਉਹ ਉਲਟ ਵਿਪਰੀਤ ਜਿਹੜਾ ਉਹਨਾਂ ਨੇ ਕਾਰਜ ਕੀਤਾ, ਇਹਦੀ ਜਿੰਨੀ ਨਿੰਦਾ ਕਰੋ ਘੱਟ ਹੈ। ਕਿਉਂਕਿ ਗੁਰੂ ਦਰਬਾਰ ਸਾਹਿਬ ਦੇ ਵਿੱਚ ਔਰ ਖੜੇ ਹੋਏ ਸੇਵਾਦਾਰ ਦੇ, ਕਿਉਂਕਿ ਉਹ ਸੇਵਾਦਾਰ ਦੇ ਰੂਪ 'ਚ ਖੜਾ ਸੀ, ਔਰ ਦਰਬਾਰ ਸਾਹਿਬ ਦੇ ਸੇਵਾਦਾਰ ਦੇ ਉੱਤੇ ਹਮਲਾ ਕਰਨ ਦਾ ਮਤਲਬ ਹੈ ਕਿ ਦਰਬਾਰ ਸਾਹਿਬ ਦੇ ਉੱਤੇ ਹਮਲਾ ਹੋਇਆ। ਔਰ ਇਸ ਕਰਕੇ ਮੈਂ ਇਹਦੀ ਨਿੰਦਾ ਕਰਦਾ ਔਰ ਐਸੇ ਵਿਅਕਤੀਆਂ ਦੇ ਉੱਤੇ ਸਖਤ ਜਿਹੜੀ ਹੈ ਸਜ਼ਾ ਦੇਣੀ ਚਾਹੀਦੀ ਹੈ। ਔਰ ਦੂਸਰਾ, ਸਰਕਾਰ ਦੇ ਜਿਹੜੇ ਪ੍ਰਸ਼ਾਸਨਿਕ ਜਿਹੜੇ ਆ ਉਹ ਇੰਤਜ਼ਾਮ ਹੈ, ਉਹਨਾਂ 'ਚ ਵੀ ਕਿਤੇ ਨਾ ਕਿਤੇ ਕੁਤਾਹੀ ਦੇਖਣ ਨੂੰ ਮਿਲੀ ਹੈ ਔਰ ਇਹਦੇ ਤੇ ਸਰਕਾਰ ਨੂੰ ਵੀ ਆਪਣਾ ਨੋਟਿਸ ਜਿਹੜਾ ਲੈਣਾ ਚਾਹੀਦਾ ਔਰ ਦੋਸ਼ੀਆਂ ਖਿਲਾਫ ਸਖਤ ਖਿਲਾਫ ਜਿਹੜੀ ਕਾਰਵਾਈ ਹੋਣੀ ਚਾਹੀਦੀ ਹੈ।
ਅੱਜ ਜੋ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਜਾਨਲੇਵਾ ਹਮਲਾ ਕੀਤਾ ਗਿਆ ਸ੍ਰੀ ਦਰਬਾਰ ਸਾਹਿਬ ਅੰਦਰ, ਇੱਕ ਬਹੁਤ ਵੱਡੀ ਸੁਰੱਖਿਆ ਦੀ ਚੂਕ ਆ। ਇਹ ਬਹੁਤ ਵੱਡੀ ਘਟਨਾ ਹੈ। ਪੰਜਾਬ ਦੇ ਆਮ ਆਦਮੀ ਪਾਰਟੀ ਸਰਕਾਰ ਜਦੋਂ ਤੋਂ ਆਈ ਅਰਵਿੰਦ ਕੇਜਰੀਵਾਲ, ਉਹਦੇ ਹਾਲਾਤ ਵਿਗੜ ਚੁੱਕੇ ਨੇ। ਨੋ ਮੈਨ ਲੈਂਡ ਬਣ ਚੁੱਕੀ ਹੈ। ਮਾਫੀਆ ਦਾ ਰਾਜ ਹੈ ਉੱਥੇ, ਗੈਂਗਸਟਰਸ ਦਾ ਰਾਜ ਹੈ ਉੱਥੇ, ਔਰ ਕੋਈ ਕਾਨੂੰਨ ਵਿਵਸਥਾ ਨਾਮ ਦੀ ਚੀਜ਼ ਨਹੀਂ ਰਹੀ, ਕਿਸੇ ਦਾ ਡਰ ਔਰ ਖੌਫ ਨਹੀਂ ਰਿਹਾ। ਆਮ ਆਦਮੀ ਪਾਰਟੀ ਨੇ ਪੰਜਾਬ ਨੂੰ ਬਰਬਾਦੀ ਦੇ ਕਗਾਰ 'ਚ ਲਿਆ ਕੇ ਖੜਾ ਕਰ ਦਿੱਤਾ ਹੈ। ਔਰ ਇਸ ਤਰ੍ਹਾਂ ਦੀ ਘਟਨਾ ਇਹ ਬਹੁਤ ਵੱਡੀ ਘਟਨਾ ਹੈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਅੰਦਰ ਔਰ ਦੇਸ਼ ਦੇ ਅੰਦਰ ਇੱਕ ਬਹੁਤ ਵੱਡਾ ਯੋਗਦਾਨ ਦਿੱਤਾ ਹੈ ਹਿੰਦੂ ਸਿੱਖ ਏਕਤਾ ਦਾ। ਮੈਨੂੰ ਲੱਗਦਾ ਕਿ ਅੱਜ ਇਹ ਬਹੁਤ ਵੱਡਾ ਸਾਡੇ ਸਾਰਿਆਂ ਲਈ ਚਿੰਤਾ ਦਾ ਵਿਸ਼ਾ ਹੈ ਕਿ ਅਗਰ Z+ Z+ protective ਵੀ ਪੰਜਾਬ 'ਚ ਸੁਰੱਖਿਅਤ ਨਹੀਂ, ਤੇ ਫਿਰ ਪੰਜਾਬ 'ਚ ਕੌਣ ਸੁਰੱਖਿਅਤ ਆ? ਇਹ ਬਹੁਤ ਵੱਡਾ ਸਵਾਲ ਆ ਆਮ ਆਦਮੀ ਪਾਰਟੀ ਤੇ, ਅਰਵਿੰਦ ਕੇਜਰੀਵਾਲ ਔਰ ਭਗਵੰਤ ਮਾਨ ਜੀ ਤੇ।